ਮੇਰਾ ਇੱਕ ਇੱਕ ਭਰਾ ਵਾ, ਠੀਕ ਆ? ਮੈਂ ਆਪਣੇ ਇੱਕ ਭਰਾ ਦੀ ਸਹੁੰ ਖਾ ਲੈਂਦੀ ਹਾਂ, ਜੇਕਰ ਮੈਂ ਮੈਡਮ ਦੇ ਵਿੱਚ ਇੱਕ ਪੈਸਾ ਵੀ ਲਿਆ।
ਟਰੈਵਲ ਏਜੰਟਾਂ ਵੱਲੋਂ ਠੱਗੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ ਦੇ ਬਿਲਕੁਲ ਨਜ਼ਦੀਕ ਸਥਿਤ ਇੱਕ Avon global service travel agent ਵੱਲੋਂ ਅਨੇਕਾਂ ਪਰਿਵਾਰਾਂ ਤੋਂ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ। ਪੀੜਤ ਲੋਕਾਂ ਨੇ ਦੱਸਿਆ ਕਿ ਮਹਿਲਾ ਟਰੈਵਲ ਏਜੰਟ ਦਾ ਫੋਨ ਵੀ ਪਿਛਲੇ ਇੱਕ ਹਫ਼ਤੇ ਤੋਂ ਬੰਦ ਆ ਰਿਹਾ ਹੈ। ਉਹਨਾਂ ਦੱਸਿਆ ਕਿ ਲੋਕਾਂ ਤੋਂ ਪੈਸੇ ਠੱਗ ਕੇ ਆਪਣੇ ਦਫ਼ਤਰ ਦਾ ਸਾਰਾ ਸਮਾਨ ਤੇ ਸੀਸੀਟੀਵੀ ਵੀ ਉਤਾਰ ਕੇ ਲੈ ਕੇ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਔਰਤ ਮੋਹਾਲੀ ਦੀ ਰਹਿਣ ਵਾਲੀ ਹੈ। ਔਰਤ ਦਫ਼ਤਰ ਵਿੱਚ ਕੰਮ ਕਰਨ ਵਾਲੀ ਲੜਕੀ ਨੇ ਵੀ ਦੱਸਿਆ ਕਿ ਉਹਨਾਂ ਦੀ 2-2 ਮਹੀਨੇ ਦੀ ਤਨਖਾਹ ਵੀ ਨਹੀਂ ਦਿੱਤੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੂੰ 30,000 ਰੁਪਇਆ ਪਾਇਆ, 15,000 ਮੈਂ ਲੈ ਲਿਆ।
ਤੇਰੇ ਨਾਲ ਗੱਲ ਹੋਈ ਮੈਡਮ ਦੀ, ਤੇਰੇ ਨਾਲ ਗੱਲ ਪਤਾ ਕੀ ਹੋਈ ਮੈਡਮ ਮੈਂ ਦੱਸਦਾ, ਇਹ ਗੱਲ ਹੋਈ।
ਕੀ ਹੋਈ? ਮੇਰਾ ਇੱਕ ਇੱਕ ਭਰਾ ਵਾ, ਠੀਕ ਆ? ਮੈਂ ਆਪਣੇ ਇੱਕ ਭਰਾ ਦੀ ਸਹੁੰ ਖਾ ਲੈਂਦੀ ਹਾਂ, ਜੇਕਰ ਮੈਂ ਮੈਡਮ ਦੇ ਵਿੱਚ ਇੱਕ ਪੈਸਾ ਵੀ ਲਿਆ ਹੋਵੇ।
ਹੁਣ ਤਾਂ ਸੋਹਾਂ ਸਾਰੇ ਖਾਂਦੇ ਆ, ਮੈਂ ਤਾਂ ਕਹਿੰਦਾ ਕੀੜੇ ਪੈਣੇ, ਸਾਰੇ ਕੀੜੇ ਪੈਣੇ, ਨਾ ਪਾਣੀ ਦਾ ਘੁੱਟ ਮਿਲੇ ਨਾ ਵਾਸਤਾ।
ਹਾਂ, ਪਵੇ, ਮੈਂ ਤਾਂ ਆਪ ਕਹਿੰਦੀ ਜਿਹਨੇ ਪੈਸੇ ਲਏ ਉਹਦੇ ਪਵੇ, ਮੈਂ ਤਾਂ ਕਹਿੰਦੀ ਮੈਂ ਲਏ ਮੈਂ ਤਾਂ ਕਹਿੰਦੀ ਆ।
ਹੁਣ ਦਰਖਤਾਂ ਨੂੰ ਥੋੜ੍ਹਾ ਪੈਸੇ ਲੱਗੇ ਤੋੜ ਤੋੜ ਪੀਣੇ ਆ।
ਨਹੀਂ, ਮੈਂ ਸੱਚੀ ਆ, ਮੈਂ ਤਾਂ ਆਪਣੇ ਭਰਾ ਦੀ ਕਸਮ ਖਾਂਦੀ ਆ, ਠੀਕ ਆ?
ਕਸਮਾਂ ਸਾਰੇ ਖਾਂਦੇ ਆ।
ਭਾਜੀ, ਮੇਰੀ ਗੱਲ 2 ਮਿੰਟ, ਕੋਈ ਗੱਲ ਨਹੀਂ।
ਸਾਨੂੰ ਉਹਨਾਂ ਨੇ ਆਫਿਸ ਵਾਲੀਆਂ ਸਿੰਮਾਂ ਦਿੱਤੀਆਂ ਸੀ, ਉਹਨਾਂ ਦੇ ਨਾਮ ਤੇ ਸੀਗੀ। ਉਹਨਾਂ ਨੇ ਕਹਿਣਾ ਤੁਸੀਂ ਕਲਾਇੰਟਾਂ ਨੂੰ ਕਾਲ ਕਰਕੇ ਕਹੋ ਕਿ ਪੇਮੈਂਟ ਦੇਵੋ, ਪੇਮੈਂਟ ਦੇਵੋ। ਅਸੀਂ ਫਿਰ ਕਲਾਇੰਟਾਂ ਨੂੰ ਕਾਲ ਕਰਦੇ ਹੁੰਦੇ ਸੀਗੇ ਤੇ ਮੈਡਮ ਦੇ ਅਕਾਊਂਟ ਦੇ ਵਿੱਚ ਪੇਮੈਂਟ ਜਾਂਦੀ ਹੁੰਦੀ ਸੀਗੀ।
ਮੈਨੂੰ ਮੈਡਮ ਨੇ ਆਪ ਫੋਨ ਕੀਤਾ, ਕਹਿੰਦੀ ਤੁਹਾਡੀ ਪੇਮੈਂਟ ਦੀ ਆ, ਸਾਰੀ ਪੇਮੈਂਟ ਆ ਗਈ ਆ, ਤੁਹਾਡੇ ਪੈਸੇ ਨਹੀਂ ਆਏ। ਮੈਂ ਕਿਹਾ ਮੈਡਮ ਜੀ ਰੁਕ ਜਾਓ, ਸਾਨੂੰ ਥੋੜੀ ਅੰਜ ਲਾਈ, ਸਾਡਾ ਮੁੰਡਾ ਫਸ ਗਿਆ, ਮੋਬਾਈਲ ਖਰਾਬ।
ਮਹੀਨੇ ਹੋ ਗਏ, ਤੁਹਾਨੂੰ ਪਤਾ ਕਿੱਥੇ ਨੇ?
ਸਾਨੂੰ ਦੱਸਿਆ ਨਹੀਂ ਉਹਨਾਂ ਨੇ, ਐਡਰੈਸ ਹੀ ਨਹੀਂ ਕਦੇ ਦੱਸਿਆ ਸਾਨੂੰ।
ਇਦਾਂ ਥੋੜ੍ਹੀ ਹੁੰਦਾ ਮੈਡਮ, ਹੁਣ ਜੇ ਮੈਂ ਹੁਣ ਇੰਨਾ ਚਿਰ ਇੱਕ ਬੰਦੇ ਨਾਲ ਰਹਿੰਦਾ 8 ਮਹੀਨੇ ਸਰ।
ਸਰ, ਕਦੇ ਵੀ ਨਹੀਂ ਦੱਸਿਆ। ਸਾਨੂੰ ਮੇਰੀ ਗੱਲ
ਇਹਨਾਂ ਨੂੰ ਤਾਂ ਚਲੋ ਪਤਾ ਹੀ ਨਹੀਂ ਸੀਗਾ।
ਅਸੀਂ
ਸਿਰਫ 5000 ਤਨਖਾਹ ਤਾਂ ਲੱਗੇ, 5000 ਦਿੱਤੀ ਸੀ ਇਹਨਾਂ ਨੂੰ।
ਉਹਨਾਂ ਨੂੰ ਸਾਨੂੰ ਉਹਨਾਂ ਨੇ ਇਹ ਕਹਿਣਾ ਕਿ ਮੈਂ ਚੰਡੀਗੜ੍ਹ
ਆਉਣੀਆਂ ਸੀ, ਚੱਲ ਜਾਣੀਆਂ ਸੀ ਭੈਣ ਜੀ, ਕੰਮ ਤੋਂ ਹਨਾ।
ਕਿਤੇ ਰਹਿੰਦੀ ਉਹ ਇਦਾਂ ਬਸ ਭੇਤ ਬਦਲਦੇ ਰਹਿੰਦੇ ਸੀਗੇ।
ਉਹ ਫੋਨ ਕਰਕੇ ਮੈਂ ਚੰਡੀਗੜ੍ਹ ਚੱਲੀ ਆ, ਜਦੋਂ ਫੋਨ ਕਰਨਾ, ਹਾਂ ਮੈਂ ਚੰਡੀਗੜ੍ਹ ਆ, ਮੈਂ ਡਰਾਈਵਿੰਗ ਕਰਦੇ ਆ।
ਅਸੀਂ ਜਦੋਂ ਮੈਡਮ ਨੂੰ ਕਹਿਣਾ ਨਾ ਕਿ ਜਿੱਦਾਂ ਕਿਸੇ ਦੇ ਵੀਜ਼ੇ ਆਉਂਦੇ ਆ ਨਾ, ਤੁਸੀਂ ਇੱਥੇ ਲਗਾਇਆ ਕਰੋ, ਕਹਿੰਦੇ ਇਹ ਕਿ ਆਪਾਂ ਸ਼ੋਸ਼ੇਬਾਜ਼ੀ ਕਾਹਤੇ ਕਰਨੀ ਹੈ, ਕਹਿੰਦੀ ਬਸ ਸਾਡਾ ਸਿੰਪਲ ਸੋਬਰ, ਕਹਿੰਦੀ ਆਫਿਸ ਇੱਦਾਂ ਹੀ ਰਹਿਣਾ।
ਉਹ ਲੈਂਗੁਏਜ ਨਾਲ ਸਾਰਿਆਂ ਨੂੰ ਪੱਟ ਲਿਆ, ਜਿਹਨਾਂ ਕਿਹੜਾ ਲੈਂਗੁਏਜ ਹੋਣਾ ਜਿੱਦੋਂ ਗੱਲਬਾਤ ਕਰ ਬੰਦਾ ਆਪਣਾ ਹੈਗਾ ਡਾਕਟਰ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਸਿੰਘ ਨਾਲ ਜੀ।
ਕਿੱਥੋਂ ਦੇ ਰਹਿਣ ਵਾਲੇ?
ਹੁਸ਼ਿਆਰਪੁਰ ਕੋਰੀ ਦਾ।
ਇੱਥੇ ਅੱਜ ਇਮੀਗ੍ਰੇਸ਼ਨ ਦੇ ਦਫ਼ਤਰ ਬਾਹਰ ਇੱਕ ਹੰਗਾਮਾ ਹੋ ਰਿਹਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਇਦਾਂ ਹੀ, ਪੈਸੇ ਲੈ ਕੇ ਨੱਠ ਗਈ ਮੈਡਮ। ਨਾ ਫੋਨ 2-3 ਹੋ ਗਏ, ਫੋਨ ਤੇ ਸੁੱਚ ਆਫ ਆਉਂਦਾ ਪਿਆ, 2-3 ਦਿਨ ਹੋ ਗਏ ਆ। ਨਾ ਫੋਨ ਚੱਕਦੀ ਵੀ, ਕੁੜੀ ਨੂੰ ਪੁੱਛਦੇ ਪਏ ਆ ਉਹਨੂੰ। ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਜਿਹਨੂੰ ਪੈਸੇ ਦਿੱਤੇ ਅਸੀਂ ਉਹਨੂੰ ਕਹਿਣਾ, ਠੀਕ ਨਹੀਂ? ਹੁਣ ਗੱਲ ਇਦਾਂ ਬਈ ਦੇਖੋ ਵੀ ਹਾਂ ਵੀ ਸਾਰੇ ਫਸੇ, ਸਾਰਿਆਂ ਦੇ ਪੈਸੇ ਫਸੇ ਹੋ ਆ। ਹੁਣ ਦਰਖਤਾਂ ਨਾਲ ਪੈਸੇ ਲੱਗੇ ਨਹੀਂ, ਤੋੜ ਤੋੜ ਦੇਣੇ ਆ। ਅਸੀਂ ਤਾਂ ਮੈਡਮ ਨੂੰ ਫੜਨਾ ਚਾਹੁੰਦੇ ਆ, ਉਹਦੇ ਉੱਤੇ ਕਾਰਵਾਈ ਪੂਰੀ ਪੱਕੀ ਕਰਨੀ ਚਾਹੁੰਦੇ ਆ।
ਕਿੰਨੇ ਪੈਸੇ ਸੀ ਤੁਹਾਡੇ?
ਮੇਰਾ 30,000 ਸੀਗਾ, ਠੀਕ ਆ। ਕੋਈ ਕਿਸੇ ਦਾ 5 ਲੱਖ ਸੀਗਾ, 5000 ਰੁਪਇਆ, 5000 ਰੁਪਇਆ ਜਦੋਂ ਮਤਲਬ ਸੀਗੇ, ਸਾਰਿਆਂ ਦੇ ਸੀਗੇ। ਕੋਈ 10,000 ਰੁਪਏ, 30 ਲੱਖ। ਉਹ ਭਾਈ ਕਿੰਨੇ ਸੀ ਤੁਹਾਡੇ?
80,000 ਸੀਗਾ ਭਾਈ ਦਾ, ਭਾਈ ਹੁਣੀ ਇੱਥੇ ਸੀਗਾ, ਭਾਈ ਦਾ 50,000 ਰੁਪਈਆ ਸੀਗਾ। ਸਾਰਿਆਂ ਦੇ ਪੈਸੇ ਡੁੱਬੇ ਆ। ਹੁਣ ਫੋਨ ਤਾਂ ਖੋਲਦਾ ਆ ਜਾਂ ਹੁਣ ਕੀ ਕਰ ਸਕਦੇ? ਇਹਨੂੰ ਵੀ ਕੀ, ਕੁੜੀ ਨੂੰ ਵੀ ਕੀ ਸਕਦੇ? ਇਹਨੂੰ ਇਹਦੇ ਉੱਤੇ ਮੋਢੇ ਰੱਖ ਕੇ ਉਹਨੇ ਬੰਦੂਕ ਚਲਾ ਲਈ ਆ।
ਨਹੀਂ, ਕਦੋਂ ਕੰਮ ਲਵਾਇਆ ਸੀ ਤੁਸੀਂ?
ਭਾਈ ਮੇਰਾ ਤਾਂ ਘੱਟੋ ਘੱਟ ਮਹੀਨਾ ਹੋ ਗਿਆ। ਪਹਿਲਾਂ ਮਹੀਨਾ ਕਹਿੰਦੇ ਅੱਜ ਤੁਹਾਨੂੰ ਕੰਮ ਕਾਰ ਬਣ ਜਾਣਾ, ਕੱਲ੍ਹ ਨੂੰ ਬਣ ਜਾਣਾ, ਬਣੇ ਨਹੀਂ ਸਾਡਾ ਕੰਮ। ਨਾ ਟਿਕਟਾਂ ਵੀ ਕਰਤਾ, ਵੀਜ਼ਾ ਵੀ ਕਰਤਾ, ਨਾ ਹੋਟਲ ਦਾ ਨੰਬਰ ਦਿੱਤਾ, ਕੁਛ ਨਹੀਂ ਹੋਟਲ ਦਾ ਨੰਬਰ ਕੋਈ ਦਿੱਤਾ ਹੈਗਾ, ਨਾ ਕੋਈ ਪ੍ਰੂਫ ਦਿੱਤਾ, ਨਾ ਵੀ ਇਹਨਾਂ ਨੂੰ ਅਸੀਂ ਪੁੱਛਦੇ ਰਹੇ, ਅਸੀਂ ਪਾਸਪੋਰਟ ਵੀ ਦੇ ਦਿੱਤਾ।
ਨਹੀਂ, ਹੁਣ ਫੋਨ ਬੰਦ ਕਰਕੇ ਉਹ ਦੌੜ ਚੁੱਕੇ ਨੇ?
ਫੋਨ ਸੋਚ ਆਫ ਹੁਣ ਦੌੜ ਚੁੱਕੇ ਨੇ, 3-4 ਦਿਨ ਹੋ ਗਏ ਫੋਨ ਸੋਚ ਆਫ ਹੁੰਦਾ ਪਿਆ।
ਤੇ ਅੱਜ ਦਫ਼ਤਰ ਬਾਹਰ, ਦਫ਼ਤਰ ਖੁੱਲਿਆ ਸੀ ਜਦੋਂ ਤੁਸੀਂ ਆਏ ਸੀ?
ਦਫ਼ਤਰ ਖੁੱਲਿਆ ਸੀ, ਅਸੀਂ ਦਫ਼ਤਰ ਕੁੜੀਆਂ ਹੈ ਨਹੀਂ ਗੀ, ਸਾਰਾ ਕੋਈ ਵੀ ਨਹੀਂ ਸੀਗਾ। ਅਸੀਂ ਇਹਨਾਂ ਨੂੰ ਫੋਨ ਕੀਤਾ ਸੀ, ਕਹਿੰਦੇ ਮਿੰਨੀ ਸੈਕਟਰੀ ਆ। ਹੁਣ ਮਿੰਨੀ ਸੈਕਟਰੀ ਚਾਰ ਬੰਦੇ ਵਿੱਚ ਹੀ ਜਾਂਦੇ, ਕੁੜੀਆਂ ਚਲ ਗਈਆਂ, ਚਲੋ ਇਕੱਠੇ ਹੁੰਦਾ, ਗਰੁੱਪ ਹੁੰਦਾ, ਮਿੰਨੀ ਸੈਕਟਰੀ ਜਾਂਦੇ, ਕੋਈ ਗੱਲ ਹੁੰਦੀ। ਹੁਣ ਇੱਥੇ ਗੱਲ ਕਿਹਨੇ ਕਰਨੀ ਆ? ਕਿਸੇ ਨੇ ਵੀ ਨਹੀਂ ਕਰਨੀ। ਹੁਣ ਮਿੰਨੀ ਸੈਕਟਰੀ ਚਾਰ ਗਏ, ਸਾਨੂੰ ਕੀ ਪਤਾ ਕਿਹੜੀ ਗੱਲ ਹੋਈ ਕਿਹੜੀ ਗੱਲ। ਹੁਣ ਗਰੁੱਪ ਇਕੱਠਾ ਹੋਊਗਾ ਫੇਰ ਤਾਂ ਗੱਲ ਵੀ ਬਣਦੀ, ਫੇਰ ਤਾਂ ਮਤਲਬ ਥੋੜ੍ਹਾ ਤਹਿਕਾ ਹੀ ਹੋ ਜਾਂਦਾ ਬੰਦੇ ਦਾ।
ਹੁਣ ਤੁਸੀਂ ਕੰਪਲੇਂਟ ਕਿੱਥੇ ਕਰ?
ਕੰਪਲੇਂਟ ਭਾਜੀ ਕਰਨੀ, ਮਿੰਨੀ ਸੈਕਟਰੀ ਜਾਣਾ ਸੀ ਸਾਰਿਆਂ ਨੇ, ਉੱਥੇ ਕੰਪਲੇਂਟ ਕਰਨੀ ਮੈਡਮ ਤੇ ਸਿਰ ਜੋ ਕਿੱਥੇ ਵੀ ਭੱਜੀ ਹੈਗੀ ਆ। ਹਾਂ ਵੀ ਮੀਡੀਆ 'ਚ ਪਤਾ ਲੱਗ ਜਾਵੇ, ਇੱਕ ਵਾਰੀ ਜਲੂਸ ਨਿਕਲ ਜਾਵੇ ਮੈਡਮ ਦਾ, ਹਾਂ ਵੀ ਕਿੱਥੇ ਦੀ ਹੈਗੀ ਆ। ਹੁਣ ਦਰਖਤਾਂ ਨੂੰ ਥੋੜ੍ਹਾ ਪੈਸੇ ਲੱਗੇ ਆ। ਹੁਣ ਅਸੀਂ ਆ ਮਾਤਾ ਦੀਆਂ ਮੇਰੀਆਂ ਬਾਲੀਆਂ ਵੇਚ ਕੇ ਮਾਣੇ ਗਹਿਣੇ ਰੱਖੀਆਂ, ਵਿਆਜੂ ਪੈਸੇ। ਬਾਪੂ ਮੇਰਾ ਸਿਰ ਤੇ ਹੈ ਨਹੀਂ, ਮੈਂ ਭਾਈ ਕਿਹਨੂੰ ਕਹਿਣਾ, ਅਸੀਂ ਕਿਹਨੂੰ ਕਹੀਏ? ਅਸੀਂ ਤਾਂ ਇਹਨਾਂ ਨੂੰ ਆਣ ਕੇ ਕਹਿਣਾ।
ਹੁਣ ਤੁਸੀਂ ਕੀ ਮੰਗ ਕਰਦੇ?
ਭਾਈ ਮੰਗ ਇਹੀ, ਸਾਡੇ ਸਾਰੇ ਜਿੰਨੇ ਵੀ ਪੈਸੇ ਡੁੱਬੇ ਸਾਰਿਆਂ ਦੇ ਪੈਸੇ ਵਾਪਸ ਮੁੜ ਜਾਣ, ਸਾਰਿਆਂ ਦੇ ਜਿੰਨੇ ਵੀ 80 80 ਹਜ਼ਾਰ, 50,000 ਰੁਪਈਆ ਜਿੰਨਾ ਸਾਰਿਆਂ ਦੇ ਮਿਲ ਜਾਵੇ ਪੈਸੇ।
ਹਾਂਜੀ ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਮ ਮੋਹਣੀ ਆ, ਅਸੀਂ ਅੱਜੋਵਾਲ ਰਹਿਣ ਵਾਲੇ ਆ। ਮੈਂ ਆਪਣੇ ਕਾਕੇ ਦਾ ਪਾਸਪੋਰਟ ਲਾਇਆ ਸੀ ਮੋਹਿਤ ਕੁਮਾਰ ਦਾ, ਅੱਜ 6 ਮਹੀਨੇ ਪਹਿਲਾਂ। ਉਹਨਾਂ ਨੇ ਸਾਨੂੰ ਕਿਹਾ, ਸਰਬਜੀਤ ਹੈਗਾ ਉਹ ਏਜੰਟ ਸੀ, ਉਹਨਾਂ ਨੇ ਫਾਰਮ ਦਵਾਏ ਕਿ ਇਹਨਾਂ ਨੂੰ ਪਾਸਪੋਰਟ ਦੇ ਦਿਓ, ਤਾਂ ਰੋਮਾਨੀਆ ਦਾ ਲਵਾਇਆ। ਪਹਿਲਾਂ ਉਹਨਾਂ ਨੇ ਬਾਈ ਹੈਂਡ ਤੋਂ ਕੈਸ਼ 1,80,000 ਰੁਪਈਆ ਲਿਆ। ਬਾਅਦ ਵਿੱਚ ਦੀ ਕਹਿੰਦੀ ਤੁਹਾਡਾ ਆ ਗਿਆ ਪਾਸਪੋਰਟ, ਸਭ ਕੁਝ ਤੁਹਾਡਾ ਰੈਡੀ ਹੋ ਗਿਆ, ਤੁਸੀਂ ਜਮ੍ਹਾਂ ਕਰਾਓ। ਅਤੇ ਅਸੀਂ ਫਿਰ 50,000 ਰੁਪਈਆ ਉਹਦੇ ਬੈਂਕ 'ਚ ਵਿੱਚ ਪਾਇਆ। ਫਿਰ ਕਹਿੰਦੇ ਕਿ ਤੁਸੀਂ ਬਾਕੀ ਪੇਮੈਂਟ ਕਰਾਓ। ਅਸੀਂ ਕਿਹਾ ਅਸੀਂ ਜਾਣ ਤੋਂ ਬਾਅਦ ਦੇਣੀ ਆ। ਕਹਿੰਦੀ ਮੈਂ ਨਾਲ ਜਾਊਂਗੀ ਤੁਹਾਡੇ। ਤਾਂ ਅਸੀਂ ਇਹ ਸੋਚਦੇ ਰਹੇ ਕਿ ਚੱਲ ਨਾਲ ਜਾਊਗੀ, ਉੱਥੇ ਜਾ ਕੇ ਕੰਮ ਸੈੱਟ ਹੋ ਜਾਊਗਾ, ਇਹਨੂੰ ਪੈਸੇ ਵਾਪਸ ਦੇ ਦੇਵਾਂਗੇ। ਸਾਨੂੰ 4 ਦਿਨ ਹੋ ਗਏ, ਅੱਜ ਆ ਜਾਓ, ਕੱਲ੍ਹ ਆ ਜਾਓ, ਅੱਜ ਆ ਜਾਓ। ਅੱਜ ਸਵੇਰ ਦੇ ਅਸੀਂ 4 ਵਜੇ ਦੇ ਘੋੜਿਆਂ ਵਾਲੇ ਚੌਂਕ 'ਚ ਖੜ੍ਹੇ ਹਾਂ। ਉਹ ਉੱਥੇ ਖੜ੍ਹੇ ਖੜ੍ਹਿਆਂ ਨੂੰ ਉਹਨੂੰ ਫੋਨ ਕੀਤਾ, ਸਿਰਫ 15 ਮਿੰਟ ਵਾਸਤੇ ਔਨਲਾਈਨ ਹੋਈ, ਸਾਨੂੰ ਮੈਸੇਜ ਕਰਤਾ ਕਿ ਤੁਹਾਡੇ ਪੇਪਰ ਨਹੀਂ ਨਿਕਲੇ ਹੈਗੇ ਆ, ਤਾਂ ਤੁਸੀਂ 10 ਵਜੇ ਮੈਂ ਤੁਹਾਨੂੰ ਫੋਨ ਕਰਦੀ। ਉਹ 10 ਵਜੇ ਤੋਂ ਲੈ ਕੇ ਹੁਣ ਤੱਕ ਉਹਨੇ ਕੋਈ ਮੈਸੇਜ ਨਹੀਂ, ਕੋਈ ਨਹੀਂ, ਫੋਨ ਵੀ ਬੰਦ ਕਰ ਕੇ ਰੱਖਤਾ। ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕੀਤੇ, ਵਿਆਜੂ ਚੱਕੇ ਆ। ਉਹ ਉਹਨੂੰ ਕੋਈ ਅਸਰ ਨਹੀਂ ਕਿ ਕਿੱਦਾਂ ਕਿਸੇ ਨੇ ਭੇਜਣਾ, ਕਿੱਦਾਂ ਕਰਨਾ ਆ।
ਕਿੰਨਾ ਮਾਤਾ ਜੀ, ਕਿੰਨੇ ਸਮੇਂ ਪਹਿਲਾਂ ਕੰਮ ਅਪਲਾਈ ਕਰਵਾਇਆ ਸੀ?
ਹਾਂਜੀ, 6 ਮਹੀਨੇ ਪਹਿਲਾਂ ਦਿੱਤਾ ਸੀ।
ਤੇ ਹੁਣ ਕਦੋਂ ਦਾ ਫੋਨ ਬੰਦ ਆ ਰਿਹਾ ਪਿਆ ਹੈ ਮੈਡਮ?
ਫੋਨ ਤਾਂ 2 ਮਹੀਨੇ ਹੀ ਹੋ ਗਏ, ਕਦੇ ਚੱਕ ਲੈਂਦੀ ਆ, ਕਦੇ ਬੰਦ ਕਰ ਦਿੰਦੀ, ਕਦੇ ਚੱਕ ਲੈਂਦੀ ਆ।
ਨਾਮ ਕੀ ਆ ਉਹਨਾਂ ਦਾ?
ਨਾਮ ਖੁਸ਼ਰੀਨ ਕੌਰ ਦੱਸਦੀ ਆ, ਕਦੇ ਕੁਛ ਦੱਸਦੀ ਆ, ਕਦੇ ਕਿਰਨਦੀਪ ਦੱਸਦੀ ਆ, ਕੋਈ ਸਾਰਿਆਂ ਨੂੰ ਅਲੱਗ-ਅਲੱਗ ਨਾਮ ਦਿੱਤੇ ਹੋਆ।
ਹੁਣ ਤੁਸੀਂ ਕੰਪਲੇਂਟ ਕਰਵਾ ਕੇ ਆਏ ਹੋ, ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਸਾਡੇ ਪੈਸੇ ਵਾਪਸ ਮੋੜਨ, ਸਾਡਾ ਪਾਸਪੋਰਟ ਮਿਲੇ। ਹੈਂ, ਪਹਿਲੀ ਵਾਰੀ ਪਾਸਪੋਰਟ ਲਾਇਆ, ਬੱਚਿਆਂ ਨੇ ਕਮਾਉਣਾ ਕੀ ਹੈ, ਜਿੰਨੇ ਬੱਚਿਆਂ ਨੂੰ ਖਰਾਬ ਕਰਕੇ ਰੱਖਤਾ ਉਹਨੇ, ਇੰਨੇ ਇੰਨੇ ਪੈਸੇ ਸਿਰ 'ਤੇ ਕਰਜ਼ੇ ਕਰਕੇ ਰੱਖਤੇ ਆ।
ਪੁੱਛੋਗੇ ਤੁਸੀਂ?
ਹਾਂਜੀ, ਪੁੱਛੋ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰੀਤ।
ਕਿਹੜੀ ਇੱਥੇ ਤੁਸੀਂ ਇਮੀਗ੍ਰੇਸ਼ਨ 'ਚ ਕੰਮ ਕਰਦੇ ਹੋ?
ਮੈਂ ਸਰ A1 global service ਕੰਮ ਕਰਦੀ, ਮੈਨੂੰ 8 ਮੰਥ ਹੋ ਗਏ ਕੰਮ ਕਰਦੀ ਨੂੰ।
ਆਹ ਹੁਣ ਕੀ ਰੌਲਾ ਜਿਹੜਾ ਪੈਸਿਆਂ ਦਾ, ਕੀ ਕਹਿੰਦੇ ਪੈਸੇ?
ਸਰ, ਲੋਕਾਂ ਦੀਆਂ ਪੇਮੈਂਟਾਂ ਜਿੱਦਾਂ ਬਹੁਤ ਮਰ ਗਈਆਂ, ਕਿਸੇ ਦਾ 5.5 ਲੱਖ ਆ, ਕਿਸੇ ਦਾ 3 ਆ, ਕਿਸੇ ਦਾ 2 ਆ। ਬਹੁਤ ਜਣਿਆਂ ਦੇ ਪੇਮੈਂਟਾਂ ਮਰ ਗਈਆਂ। ਸਾਨੂੰ ਮੈਮ ਨੇ ਕਦੀ ਐਡਰੈਸ ਨਹੀਂ ਸਹੀ ਵੀ ਦੱਸਿਆ ਸੀਗਾ, ਕਦੀ ਕਿਤੇ ਦੇ ਕਹਿੰਦੇ, ਕਦੀ ਕਿਤੇ ਦੇ ਕਹਿੰਦੇ ਆ। ਸਾਡੀ 2 ਮੰਥ ਦੀ ਸੈਲਰੀ ਵੀ ਨਹੀਂ ਦਿੱਤੀ ਹੈਗੀ। ਜਿਹੜੇ ਲੋਕਾਂ ਤੋਂ ਪੇਮੈਂਟਾਂ ਲੈਂਦੇ ਸੀਗੇ ਹੈ ਨਾ, ਅਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਸੀਂ ਕਾਲ ਕਰੋ, ਕਿ ਅਸੀਂ ਕਾਲ ਕਰਕੇ ਉਹਨਾਂ ਤੋਂ ਪੇਮੈਂਟਾਂ ਮੰਗਵਾਉਂਦੇ ਸੀਗੇ, ਉਹਨਾਂ ਦੇ ਅਕਾਊਂਟ ਵਿੱਚ ਜਾਂਦੀਆਂ ਸੀਗੀਆਂ ਜਿੰਨੀਆਂ ਵੀ ਪੇਮੈਂਟਾਂ ਹੁੰਦੀਆਂ ਸੀਗੀਆਂ।
ਤੇ ਕੀ ਨਾਮ ਹੈ ਮੈਡਮ ਦਾ?
ਮੈਡਮ ਦਾ ਨਾਮ ਖੁਸ਼ਨੂਰ ਕੌਰ ਆ।
ਤੇ ਕੋਈ ਐਡਰੈਸ ਵਗੈਰਾ ਦੱਸਿਆ ਤੁਹਾਨੂੰ ਉਹਨਾਂ ਨੇ ਕਿੱਥੇ ਰਹਿੰਦੇ?
ਐਡਰੈਸ ਵਗੈਰਾ ਉਹਨਾਂ ਨੇ ਕੁਛ ਨਹੀਂ ਦੱਸਿਆ ਹੈਗਾ। ਕਦੀ ਚੰਡੀਗੜ੍ਹ ਦੱਸਦੇ, ਕਦੀ ਜਲੰਧਰ ਦੱਸਦੇ ਆ, ਕਦੀ ਰੈਂਟ 'ਤੇ ਦੱਸਦੇ ਆ। ਸਾਨੂੰ ਉਹਨਾਂ ਨੇ ਆਪਣਾ ਐਡਰੈਸ ਕਲੀਅਰ ਨਹੀਂ ਦੱਸਿਆ ਉਹ ਹੈ ਕਿੱਥੇ ਦੇ ਆ।
ਹੁਣ ਤੁਹਾਡਾ ਵੀ ਨਹੀਂ ਫੋਨ ਚੱਕ ਰਹੇ?
ਹਾਂ, ਨਹੀਂ, ਸਾਡਾ ਵੀ ਨਹੀਂ ਚੱਕਦੇ। ਉਹਨਾਂ ਸ਼ੁੱਕਰਵਾਰ ਦਾ 11 ਲੱਖ ਰੁਪਈਆ ਕਢਾਇਆ ਵਾ, ਉਸ ਤੋਂ ਬਾਅਦ ਕੈਮਰਾ ਵੀ ਲਾ ਕੇ ਲੈ ਗਏ ਆ, ਆਫਿਸ 'ਚ ਸਾਰਾ ਕੁਝ ਲੈ ਗਏ ਆ, ਡਾਟਾ ਵੀ ਸਾਰਾ ਲੈ ਗਏ ਆ।
ਹੁਣ ਤੁਸੀਂ ਰਹਿ ਗਏ ਇਕੱਲੇ ਆਫਿਸ?
ਹਾਂਜੀ।
ਕਿੰਨੇ ਜਾਣੇ ਕੰਮ ਕਰਦੇ?
ਅਸੀਂ ਚਾਰ ਜਾਣੇ ਕਰਦੇ ਹਾਂ ਕੰਮ।
ਹੁਣ ਇਸ ਵੇਲੇ ਕਿੰਨੇ ਜਾਣੇ?
ਅਸੀਂ ਇਸ ਟਾਈਮ ਦੋ ਜਾਣੇ ਆ।